ਚਲੋ ਗੱਲ ਵੋਟਾਂ ਦੀ ਚੱਲੀ ਆ ਤੇ ਵੋਟਾਂ ਦੇ ਹਵਾਲੇ ਨਾਲ ਹਰਿਆਣੇ ਦੇ ਵਿੱਚ ਸਿੱਖ ਭਾਈਚਾਰੇ ਨੇ ਇਕੱਠ ਕਰਕੇ ਰਾਜਨੀਤਿਕ ਪਾਰਟੀਆਂ ਦੇ ਮੂਹਰੇ ਇੱਕ ਸਵਾਲ ਪਾ ਦਿੱਤਾ ਹੈ। ਉਹਨਾਂ ਦੇ ਮੂਹਰੇ ਇੱਕ ਵੱਡਾ ਸਵਾਲੀਆ ਚਿੰਨ੍ਹ ਲਾ ਦਿੱਤਾ ਕਿ ਸਾਡਾ ਵਜੂਦ ਕਿੱਥੇ ਆ ਰਾਜਨੀਤੀ ਵਿਹੜੇ 'ਚ। ਹਰਿਆਣੇ ਦਾ ਸਿੱਖ ਭਾਈਚਾਰਾ ਕਹਿੰਦਾ ਅਸੀਂ ਅਠਾਰਾਂ ਲੱਖ ਹਾਂ ਹਰਿਆਣੇ 'ਚ ਤੇ ਸਾਡੀਆਂ ਵਿਧਾਨ ਸਭਾ ਸੀਟਾਂ, ਸਾਡੀਆਂ ਲੋਕ ਸਭਾ ਸੀਟਾਂ, ਸਾਡੀਆਂ ਰਾਜ ਸਭਾ ਸੀਟਾਂ, ਇੱਥੇ ਸਾਡੀ ਨੁਮਾਇੰਦਗੀ ਕਿੱਥੇ ਆ? ਹਾਂ, ਭਾਜਪਾ ਇਹ ਕਹਿ ਸਕਦੀ ਆ ਕਿ ਦੇਖੋ ਅਸੀਂ ਮਨੋਹਰ ਲਾਲ ਖੱਟਰ ਨੂੰ ਨੌਂ ਸਾਲ ਮੁੱਖ ਮੰਤਰੀ ਰੱਖਿਆ, ਪੰਜਾਬੀ ਭਾਈਚਾਰੇ 'ਚੋਂ ਸੀ। ਪੰਜਾਬੀ ਭਾਈਚਾਰੇ ਦੇ ਹੋਣ ਦੇ ਨਾਤੇ ਇੱਕ ਵੱਖਰਾ ਸਵਾਲ ਆ, ਪਰ ਸਿੱਖ ਭਾਈਚਾਰਾ ਕਹਿੰਦਾ ਸਿੱਖ ਭਾਈਚਾਰੇ ਦੀ ਨੁਮਾਇੰਦਗੀ ਕਿੱਥੇ ਆ? ਉਹ ਉਹਨਾਂ ਨੇ ਬਕਾਇਦਾ ਤੌਰ ਤੇ ਕਰਨਾਲ ਦੇ ਵਿੱਚ ਇੱਕ ਇਕੱਠ ਰੱਖਿਆ, ਵੱਡਾ ਇਕੱਠ ਸੀਗਾ ਜਿਹਦੀ ਸਾਰੀ ਅਗਵਾਈ ਪ੍ਰਿਤਪਾਲ ਸਿੰਘ ਹੋਰੀ ਤੇ ਜਗਦੀਪ ਸਿੰਘ ਔਲਖ ਹੋਰੀ ਕਰ ਰਹੇ ਸੀ, ਜਦੋਂ ਕਿ ਹੋਰ ਵੱਡੀ ਗਿਣਤੀ 'ਚ ਉਹਨਾਂ ਨਾਲ ਟੀਮ, ਉਹਨਾਂ ਦੀ ਨੁਮਾਇੰਦੇ, ਵੱਖ-ਵੱਖ ਸੰਗਠਨ, ਵੱਖ-ਵੱਖ ਨੁਮਾਇੰਦਿਆਂ, ਵੱਖ-ਵੱਖ ਧਿਰਾਂ, ਸਾਰੀਆਂ ਲਗਭਗ ਵੱਡੀ ਗਿਣਤੀ 'ਚ ਪੂਰੇ ਹਰਿਆਣੇ 'ਚੋਂ ਸਿੱਖ ਭਾਈਚਾਰੇ ਦੀਆਂ ਇਕੱਠੀਆਂ ਹੋਈਆਂ ਤੇ ਐਤਵਾਰ ਵਾਲੇ ਦਿਨ ਕਰਨਾਲ 'ਚ ਇਕੱਠ ਰੱਖਿਆ। ਤੇ ਉੱਥੋਂ ਉਹਨਾਂ ਨੇ ਕੀ congress, ਕੀ ਭਾਜਪਾ, ਕੀ ਜਜਪਾ, ਕੀ ਇਨੈਲੋ ਤੇ ਕੀ ਹੋਰ ਜਿਨ੍ਹਾਂ ਜਿਨ੍ਹਾਂ ਨੇ ਵੀ ਹੁਣ ਵਿਧਾਨ ਸਭਾ ਚੋਣਾਂ ਲੜਨੀਆਂ, ਕਿਉਂਕਿ ਆ ਦਿਨ ਨੇੜੇ ਆ ਗਏ, ਅਕਤੂਬਰ ਨਵੰਬਰ ਦੇ ਵਿੱਚ ਹਰਿਆਣੇ 'ਚ ਵਿਧਾਨ ਸਭਾ ਚੋਣਾਂ ਹੋਣੀਆਂ। ਸੋ ਉਹ ਕਹਿੰਦੇ ਜੀ ਕਿ ਅਠਾਰਾਂ ਲੱਖਾਂ ਵੀਹ ਐਮ ਐਲ ਏ ਦੀਆਂ ਟਿਕਟਾਂ ਦੇ ਦਿਓ, ਦੋ ਲੋਕ ਸਭਾ ਦੀਆਂ ਦੇ ਦਿਓ ਤੇ ਰਾਜ ਸਭਾ ਹੁਣ ਜਿਹੜੀ ਖਾਲੀ ਹੋਈ ਆ ਸਾਨੂੰ ਸਾਡਾ ਬੰਦਾ ਭੇਜ ਦਿਓ। ਉਹਨਾਂ ਨੇ ਸਾਰੀਆਂ ਰਾਜਨੀਤਿਕ ਪਾਰਟੀਆਂ ਨੂੰ ਕਿ ਕਿਹਾ ਕਿ ਸਾਡੇ ਲਈ ਸੋਲਾਂ ਸੋਲਾਂ ਟਿਕਟਾਂ ਸਮਝੋ ਦਿਓ, ਸੋਲਾਂ ਤੋਂ ਵੀਹ ਵੀਹ ਟਿਕਟਾਂ ਐਮ ਐਲ ਏ ਦੀਆਂ ਦਿਓ। ਸੋ ਹੁਣ ਦੇਖਦੇ ਹਾਂ ਜੀ ਕਿਹੜੀ ਪਾਰਟੀ ਦੇ ਇਸ ਪਹਿਲੂ ਤੇ ਵਿਚਾਰ ਕਰਦੀ ਆ, ਇਸ ਪਹਿਲੂ ਤੇ ਨਾਲ ਰਾਏ ਕਰਦੀ ਆ ਜਾਂ ਸੀਟਾਂ ਨੂੰ ਲੈ ਕੇ ਕੋਈ ਲੈਣ ਦੇਣ ਹੁੰਦਾ। ਬੇਸ਼ੱਕ ਅਗਲੇ ਕਹਿੰਦੇ ਸੀਟਾਂ ਅਸੀਂ ਨਹੀਂ ਆਪਣੇ ਲਈ ਮੰਗ ਰਹੇ, ਹੋ ਸਕਦਾ ਇਹ ਵੀ ਹੋਵੇ ਇੱਛਾ ਕਿ ਸਾਨੂੰ ਟਿਕਟ ਮਿਲੇ, ਪਰ ਇਹਦੇ ਬਾਵਜੂਦ ਵੀ ਉਹ ਕਹਿੰਦੇ ਕਿ ਅਸੀਂ ਸਿੱਖ ਭਾਈਚਾਰੇ ਦੀ ਨੁਮਾਇੰਦਗੀ ਲਈ ਮੰਗ ਰਹੇ ਹਾਂ। ਉਹ ਕਹਿੰਦੇ ਕਿ ਹਰਿਆਣੇ ਦੇ ਵਿੱਚ ਜੇ ਅਠਾਰਾਂ ਲੱਖ ਸਿੱਖ ਵੋਟਰ ਹੈ ਤਾਂ ਉਹ ਉਸ ਹਵਾਲੇ ਨਾਲ ਉਹਨਾਂ ਦੀ ਨੁਮਾਇੰਦਗੀ ਵੀ ਹੋਣੀ ਚਾਹੀਦੀ ਆ ਕਿ ਸਾਡੇ ਮਸਲੇ, ਸਾਡੇ ਪਹਿਲੂ, ਸਾਡੇ ਹੱਕ ਹਕੂਕ, ਉਹਨਾਂ ਦੀ ਗੱਲ ਕਰਨ ਲਈ ਸਾਡਾ ਨੁਮਾਇੰਦਾ ਤਾਂ ਹੋਵੇ। ਸੋ ਇਸ ਲਈ ਕਹਿੰਦੇ ਜੀ ਅਸੀਂ ਇਹਨਾਂ ਸਾਰੀਆਂ ਰਾਜਨੀਤਿਕ ਪਾਰਟੀਆਂ ਮੂਹਰੇ ਇਹ ਸਵਾਲ ਪਾਇਆ ਕਿ ਸੋਲਾਂ ਤੋਂ ਵੀਹ ਸੀਟਾਂ ਸਾਡੇ ਲਈ ਛੱਡੀਆਂ ਜਾਣ, ਸਾਰੀਆਂ ਪਾਰਟੀਆਂ ਉੱਥੋਂ ਸਾਡੇ ਉਮੀਦਵਾਰ ਐਲਾਨਣ, ਸਾਡੇ ਭਾਈਚਾਰੇ ਚੋਂ, ਸਿੱਖ ਭਾਈਚਾਰੇ ਚੋਂ ਉਮੀਦਵਾਰ ਐਲਾਨਣ। ਇਸੇ ਤਰ੍ਹਾਂ ਲੋਕ ਸਭਾ ਦੀਆਂ ਚੋਣਾਂ ਬੇਸ਼ੱਕ ਹੁਣ ਹੋ ਗਈਆਂ, ਪਰ ਅਗਲੀ ਵਾਰ ਦੇ ਲਈ ਤੈਅ ਹੋਵੇ ਕਿ ਦੋ ਲੋਕ ਸਭਾ ਹਲਕੇ ਸਿੱਖ ਭਾਈਚਾਰੇ ਲਈ ਛੱਡੇ ਜਾਣਗੇ। ਇਸੇ ਤਰ੍ਹਾਂ ਉਹ ਕਹਿੰਦੇ ਰਾਜ ਸਭਾ ਜਿਹੜੀ ਹੁਣ ਤੁਸੀਂ ਭਰਨੀ, ਜਿਹਦੇ ਵਿੱਚ ਖਿੱਚੋਤਾਣ ਕਰ ਰਹੇ ਹੋ, ਸਾਰੀ ਸਿਆਸਤ ਚੱਲ ਰਹੀ ਹੈ, ਕਹਿੰਦੇ ਸਾਡੇ ਲਈ ਛੱਡ ਦਿਓ। ਸੋ ਇਹੀ ਨਹੀਂ, ਉਹਨਾਂ ਨੇ ਇਹ ਵੀ ਹਵਾਲਾ ਰੱਖਿਆ ਕਿ ਕਿਤੇ ਨਾ ਕਿਤੇ ਮਤਲਬ ਇਕਵੰਜਾ ਤੋਂ ਲੈ ਕੇ ਇੱਕ ਸੌ ਇੱਕ ਮੈਂਬਰੀ ਅਸੀਂ ਕਮੇਟੀ ਬਣਾਉਣ ਜਾ ਰਹੇ ਹਾਂ, ਉਹ ਕਹਿੰਦੇ ਕਿ ਆਉਣ ਵਾਲੇ ਸਮੇਂ 'ਚ ਅਸੀਂ ਸਾਰੀਆਂ ਧਿਰਾਂ ਨੂੰ, ਸਿੱਖ ਭਾਈਚਾਰੇ ਦੀਆਂ ਧਿਰਾਂ ਨੂੰ ਇੱਕ ਮੰਚ ਤੇ ਲਿਆ ਕੇ ਪੂਰਾ ਸੂਬਾ ਪੱਧਰੀ ਇੱਕ ਇਕਵੰਜਾ ਤੋਂ ਲੈ ਕੇ ਇੱਕ ਸੌ ਇੱਕ ਮੈਂਬਰੀ ਤੱਕ, ਚਾਹੇ ਇਕਵੰਜਾ ਮੈਂਬਰੀ ਬਣ ਜਾਵੇ, ਚਾਹੇ ਇਕਹੱਤਰ ਮੈਂਬਰੀ ਬਣ ਜਾਵੇ, ਚਾਹੇ ਇਕਾਨਵੇਂ, ਚਾਹੇ ਇੱਕ ਸੌ ਇੱਕ ਮੈਂਬਰੀ, ਉਹ ਕਮੇਟੀ ਬਣਾਵਾਂਗੇ ਤੇ ਜਿਹਦੇ ਵਿੱਚ ਫਿਰ ਇਸ ਪਹਿਲੂ ਤੇ ਜਿਹੜੀ ਵੀ ਸਰਕਾਰ ਹੋਇਆ ਕਰੂਗੀ ਉਹਦੇ ਮੂਹਰੇ ਸਵਾਲ ਰੱਖਾਂਗੇ ਤੇ ਆਪਣੇ ਨੁਮਾਇੰਦੇ ਭੇਜਣ ਦੇ ਲਈ ਇਹ ਚੋਣ ਪ੍ਰਕਿਰਿਆ ਦੇ ਵਿੱਚ ਹਵਾਲੇ ਨਾਲ ਵੀ ਗੱਲ ਕਰਾਂਗੇ ਸਾਰੀਆਂ ਰਾਜਨੀਤਿਕ ਪਾਰਟੀਆਂ ਦੇ ਮੁਖੀਆਂ ਨਾਲ। ਹਾਂ, ਉਹਨਾਂ ਨੇ ਮੰਗਾਂ ਦੇ ਵਿੱਚ ਕੁਝ ਮੰਗਾਂ ਸ਼ਾਮਲ ਕੀਤੀਆਂ, ਜਿਨ੍ਹਾਂ 'ਚ ਆਹ ਮੰਗ ਤਾਂ ਹੈਗੀ ਉਹ ਹੈਗੀ ਹੈ ਕਿ ਸਾਨੂੰ ਨੁਮਾਇੰਦਗੀ ਦਿੱਤੀ ਜਾਵੇ ਸੋਲਾਂ ਤੋਂ ਵੀਹ ਐਮ ਐਲ ਏ ਵਾਲੀ, ਦੋ ਲੋਕ ਸਭਾ 'ਚ, ਇੱਕ ਰਾਜ ਸਭਾ ਵਾਲੀ, ਹੈ ਨਾ। ਇਹ ਤੋਂ ਬਿਨਾਂ ਵੀ ਉਹਨਾਂ ਨੇ ਕੁਝ ਮੰਗਾਂ ਜਿਹੜੀਆਂ ਰੱਖੀਆਂ, ਉਹਨਾਂ 'ਚ ਉਹਨਾਂ ਨੇ ਕਿਹਾ ਕਿ ਜਿਹੜੀ ਗੁਰਦੁਆਰਾ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਉਹਦੀਆਂ ਵੋਟਾਂ ਬਣਾਉਣ ਦਾ ਕੰਮ, ਗਲਤ ਵੋਟਾਂ ਕੱਟਣ ਦਾ ਕੰਮ, ਵੋਟਾਂ ਪਵਾਉਣ ਦਾ ਕੰਮ, ਚੋਣ ਕਰਾਉਣ ਦਾ ਕੰਮ, ਉਸ ਸੰਸਥਾ ਨੂੰ ਬਣਦਾ ਉਹਦਾ ਹੱਕ ਬਹਾਲ ਕਰਨ ਦਾ, ਕਹਿੰਦੇ ਇਹ ਮੰਗ ਵੀ ਸਾਡੀ ਹੈਗੀ ਹੈ। ਇਸੇ ਤਰ੍ਹਾਂ ਉਹ ਕਹਿੰਦੇ ਵੀਹ ਸੌ ਪੱਚੀ 'ਚ ਨਵੀਂ ਹੱਦਬੰਦੀ ਹੋਣੀ ਆ, ਉਸ ਦੇ ਵਿੱਚ ਧਿਆਨ ਰੱਖਿਆ ਜਾਵੇ ਕਿ ਕਿਤੇ ਇਸ ਤਰ੍ਹਾਂ ਦੀ ਗਲਤੀਆਂ ਨਾ ਹੋਣ ਜਿਹੜੀਆਂ ਪਹਿਲੀਆਂ 'ਚ ਕਾਫੀ ਖਾਮੀਆਂ ਰਹੀਆਂ। ਫਿਰ ਉਹ ਕਹਿੰਦੇ ਕਿ ਹਰਿਆਣੇ ਦੇ ਮਤਲਬ ਜਿਹੜੇ ਸਕੂਲ ਨੇ ਉਹਨਾਂ 'ਚ ਪੰਜਾਬੀ ਪੜ੍ਹਾਉਣ ਵਾਲੇ ਮਾਸਟਰ ਨਹੀਂ ਹੈਗੇ, ਸੋ ਇਹ ਸਾਡਾ ਬਣਦਾ ਬੁਨਿਆਦੀ ਹੱਕ, ਸਾਨੂੰ ਆਪਣੀ ਬੋਲੀ ਮਾਂ ਬੋਲੀ ਪੜ੍ਹਨ ਦਾ ਹੱਕ ਸਾਨੂੰ ਦਿੱਤਾ ਜਾਵੇ। ਉਹ ਕਹਿੰਦੇ ਕਿ ਹਰਿਆਣੇ ਦੇ ਸਕੂਲਾਂ ਦੇ ਵਿੱਚ ਪੰਜਾਬੀ ਪੜ੍ਹਾਉਣ ਲਈ ਪੰਜਾਬੀ ਵਿਸ਼ਾ, ਪੰਜਾਬੀ ਮਾਧਿਅਮ ਤਾਂ ਦੂਰ ਦੀ ਗੱਲ ਹੈ, ਵਿਸ਼ਾ ਪੜ੍ਹਾਉਣ ਦੇ ਲਈ ਵੀ, ਸੋ ਉਹਦੇ ਲਈ ਕਹਿੰਦੇ ਅਧਿਆਪਕਾਂ ਦਾ ਪ੍ਰਬੰਧ ਕੀਤਾ ਜਾਵੇ। ਪੰਜਾਬੀ ਸਾਹਿਤ ਅਕੈਡਮੀ ਹਰਿਆਣੇ ਦਾ ਜੋ ਪੁਰਾਣਾ ਰੁਤਬਾ ਸੀ ਉਸ ਰੁਤਬੇ ਨੂੰ ਬਹਾਲ ਕੀਤਾ ਜਾਵੇ ਤੇ ਇਹਦੇ ਨਾਲ ਨਾਲ ਰਾਸ਼ਟਰੀ ਘੱਟ ਗਿਣਤੀ ਜਿਹੜਾ ਕਮਿਸ਼ਨ ਹੈ ਉਹਦੇ ਵਿੱਚ ਬਣਦੀ ਸਿੱਖ ਭਾਈਚਾਰੇ ਦੀ ਨੁਮਾਇੰਦਗੀ ਕੀਤੀ ਜਾਵੇ, ਬਣਦਾ ਉਹਨਾਂ ਦਾ ਜੋ ਨੁਮਾਇੰਦਿਆਂ ਦੀ ਮੈਂਬਰੀ ਹੈ ਜਿੰਨੀ ਹੈ ਉਨੀ ਉਹਦੀ ਹਾਜ਼ਰੀ ਉਹਨਾਂ ਦੀ ਪ੍ਰਵਾਨ ਕਰਵਾਈ ਜਾਵੇ, ਉਹ ਤੈਅ ਕਰਾਈ ਜਾਵੇ। ਸੋ ਇਹ ਮੰਗਾਂ ਨੂੰ ਲੈ ਕੇ ਹਰਿਆਣੇ 'ਚ ਉੱਠੀ ਆਵਾਜ਼ ਨੇ ਹੋਰਨਾਂ ਸੂਬਿਆਂ ਦੇ ਵਿੱਚ ਘੱਟ ਗਿਣਤੀ ਭਾਈਚਾਰਿਆਂ ਦੇ ਵੀ ਕੰਨ ਖੜੇ ਕਰਤੇ ਨੇ ਕਿ ਅੱਛਾ ਇਦਾਂ ਵੀ ਹੋ ਸਕਦਾ। ਸੋ ਹੁਣ ਹਰੇਕ ਸੂਬੇ ਦੇ ਵਿੱਚ ਚਾਹੇ ਕੋਈ ਦੇਸ਼ ਦੇ ਵਿੱਚ ਬਹੁ ਗਿਣਤੀ ਹੋਵੇ, ਪਰ ਬਾਕੀ ਸੂਬਿਆਂ 'ਚ ਉਹ ਘੱਟ ਗਿਣਤੀ ਹੈ ਉੱਥੇ, ਤਾਂ ਉੱਥੇ ਹੁਣ ਉਹ ਵੀ ਕਹਿਣਗੇ ਕਿ ਸਾਡਾ ਵੀ ਹੱਕ ਬਣਦਾ। ਸੋ ਇਸ ਪਹਿਲੂ ਤੇ ਵੀ ਇੱਕ ਨਵੀਂ ਚਰਚਾ ਛਿੜੀ ਆ, ਪਰ ਹਰਿਆਣਾ ਦਾ ਅਠਾਰਾਂ ਲੱਖ ਸਿੱਖ ਭਾਈਚਾਰੇ ਦਾ ਨੁਮਾਇੰਦੇ ਆਪਣੀ ਹੱਕੀ ਮੰਗ ਲੈ ਕੇ ਆਏ ਨੇ ਕਿ ਰਾਜਨੀਤੀ ਵਿੱਚ ਸਾਡਾ ਬਣਦਾ ਸਾਡਾ ਹੱਕ ਸਾਨੂੰ ਦਿੱਤਾ ਜਾਵੇ, ਇਹ 'ਚ ਸੋਲਾਂ ਤੋਂ ਵੀਹ ਵਿਧਾਨ ਸਭਾ ਦੀਆਂ ਟਿਕਟਾਂ ਹਰ ਪਾਰਟੀ ਛੱਡੇ, ਦੋ ਦੋ ਲੋਕ ਸਭਾ ਦੀਆਂ ਟਿਕਟਾਂ ਸਾਨੂੰ ਦਿੱਤੀਆਂ ਜਾਣ ਤੇ ਇਸੇ ਤਰ੍ਹਾਂ ਇੱਕ ਜਿਹੜੀ ਰਾਜ ਸਭਾ ਖਾਲੀ ਹੈ ਉਹ 'ਚੋਂ ਸਾਡਾ ਨੁਮਾਇੰਦਾ ਭੇਜਿਆ ਜਾਵੇ। ਦੇਖਦੇ ਹਾਂ ਜੀ ਹੁਣ ਰਾਜਨੀਤਿਕ ਪਾਰਟੀਆਂ ਇਸ ਮਸਲੇ ਤੇ ਕਿੰਨਾ ਕੁ ਪਹਿਰਾ ਦਿੰਦੀਆਂ, ਵੋਟਾਂ ਹਾਸਲ ਕਰਨ ਲਈ ਇਹ ਕੁਝ ਵੀ ਵਾਅਦੇ ਕਰ ਸਕਦੀਆਂ ਹੁੰਦੀਆਂ, ਪਰ ਉਸ ਨੂੰ ਅਮਲੀ ਜਾਮਾ ਪਹਿਨਾਉਣ ਲਈ ਸ਼ਿੱਦਤ ਚਾਹੀਦੀ ਹੈ।